ਸਾਡੇ ਤੋਂ ਉਹੀ ਹੈਗੀ ਹੈ। ਜਿਨ੍ਹਾਂ ਦੇ ਵੱਡੇ ਕੰਮ ਸੀ 18%, 20% ਦੇ, ਉਹਨਾਂ ਦੀ ਕਾਫੀ ਘਟ ਗਈ ਹੈ, ਉਹਨਾਂ ਦੀ 5% ਹੀ ਹੋ ਗਈ ਹੈ।
ਅਗਰ ਸਟੈਂਡਰਡਾਈਜ਼ ਰੇਟਸ ਹੋਣਗੇ ਤੇ ਘੱਟ ਰੇਟਸ ਹੋਣਗੇ ਤੇ ਬਿਜ਼ਨਸਮੈਨ ਨੂੰ ਫਾਇਦਾ ਹੋਏਗਾ ਹਰ ਟਾਈਮ।
ਸਾਡੇ ਕੱਪੜੇ ਦੇ ਜਿੰਨਾ ਪਹਿਲਾਂ ਹੀ 5 ਸੀ, ਹੁਣ ਵੀ 5 ਆ, ਸਾਡੇ ਕੋਈ ਬਦਲਾਵ ਨਹੀਂ ਆਇਆ ਸਰ।
ਸਿਰਫ ਜਿਹੜੀ ਕਟੌਤੀ ਕੀਤੀ ਇਹਨਾਂ ਨੇ ਆਪਣਾ, ਜਿੱਦਾਂ ਲੋਹੇ ਦੇ ਪਾਰਟਸ ਵਗੈਰਾ ਹੈਗੇ, ਉਹਨਾਂ ਤੇ ਕੀਤੀ ਹੈ। ਬਗੈਰਾ ਦੁੱਧ ਵਗੈਰਾ ਤਾਂ ਉਹੀ ਹੈ।
ਕੋਈ ਨਾ ਘਟੀ ਆ ਨਾ ਵਧੀ ਆ, ਕੋਈ ਕਿਸੇ ਨੇ ਰੇਟ ਅਜੇ ਘਟਾਏ ਨਹੀਂ ਹੈਗੇ।
ਜਿਹੜਾ ਮਿਡਲ ਕਲਾਸ ਵਰਕਰ ਹੈ, ਉਹ ਪਰਚੇਸ ਕਰੇਗਾ, ਉਹਦੀ ਸੇਵਿੰਗਸ ਹੋਏਗੀ, ਉਹ 85% ਐਕਸੈਪਟ ਰਹੇਗਾ। ਹੈਲਥ ਦਾ ਚਾਰਜੇਸ ਜਿਹੜਾ ਲੱਗਦਾ ਸੀ, ਉਹ ਥੋੜਾ ਡਿਟੀਰੀਅਸ ਹੋਏਗਾ। ਜਿਹੜੀ ਵੀ ਸਾਡਾ ਪ੍ਰੀਮੀਅਮ ਜਾਂਦਾ ਸੀ ਹੈਲਥ ਦੇ ਕੁਝ ਵੀ ਜਾਂਦਾ ਸੀਗਾ, 0% ਤੇ ਆਏਗਾ।
ਹਾਂਜੀ ਹਾਂਜੀ, ਬਹੁਤ ਫਰਕ ਪਿਆ ਹੈ, ਬਹੁਤ ਗਾਹਕ ਸ਼ੁਰੂ ਹੋ ਗਿਆ ਨਾ ਹੁਣ। ਬਾਜ਼ਾਰ 'ਚ ਰੌਣਕ ਬਹੁਤ ਹੈ ਔਰ ਵਪਾਰੀ ਹੁਣ ਖੁਸ਼ ਹੈ।
GST ਤੋਂ ਲੋਕਾਂ ਨੂੰ ਰਾਹਤ ਮਿਲੀ ਹੈ ਤੇ ਇਸ ਵਕਤ ਮੈਂ ਭਾਰਤ ਦੀ ਸਭ ਤੋਂ ਵੱਡੀ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਚੌੜਾ ਬਾਜ਼ਾਰ Ludhiana ਦੇ ਵਿੱਚ। ਕਾਫੀ ਜਿਹੜੇ ਕੀ ਆ ਲੋਕਾਂ ਦੇ ਚਿਹਰੇ ਦੇ ਉੱਤੇ ਮੁਸਕਰਾਹਟ ਜ਼ਰੂਰ ਨਜ਼ਰ ਆਉਂਦੀ ਦਿਖਾਈ ਦੇ ਰਹੀ ਹੈ ਤੇ ਨਵਰਾਤਰਾ ਵੀ ਪਹਿਲਾ ਵਾ। ਇਹ ਤਸਵੀਰਾਂ ਤੁਹਾਨੂੰ ਮੈਂ ਦਿਖਾ ਦਿੰਦਾ, ਕੱਪੜਾ ਮਾਰਕੀਟ ਦੇ ਵਿੱਚ ਮੈਂ ਮੌਜੂਦ ਹਾਂ, ਜਿੱਥੇ ਕਿ GST ਵੀ ਦੀ ਕਟੌਤੀ ਜਿਹੜੀ ਕੀ ਆ ਘਟੀ ਹੋਈ ਨਜ਼ਰ ਆ ਰਹੀ ਹੈ ਤੇ ਦੁਕਾਨਦਾਰਾਂ ਦੇ ਚਿਹਰੇ ਵੀ ਜਿਹੜੇ ਕੀ ਆ ਖਿਲਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਵੀ ਕਰਾਂਗੇ ਦੁਕਾਨਦਾਰਾਂ ਦੇ ਨਾਲ ਕਿ ਕਿੰਨਾ ਕੁ ਅਸਰ ਪਿਆ ਵਾ, ਕਿਉਂਕਿ ਗਾਹਕਾਂ ਦਾ ਵੀ ਆਣਾ ਹੁਣ ਜਿਹੜੇ ਕੀ ਆ ਚਾਲੂ ਹੋ ਗਿਆ। ਸਰ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਸਰ ਤੁਹਾਡਾ?
ਮਨੀਸ਼ ਕੁਮਾਰ।
ਮਨੀਸ਼ ਜੀ, ਕਿੰਨਾ ਕੁ ਅਸਰ ਪਿਆ ਵਾ ਕੱਪੜਿਆਂ ਦੇ ਉੱਤੇ, ਕਿੰਨਾ ਕੁ ਕਟੌਤੀ ਘਟੀ?
ਕਟੌਤੀ 5% ਸਾਡੇ ਤਾਂ ਸੀਗੀ, 5% ਸਾਡੇ ਤੋਂ ਉਹੀ ਹੈਗੀ ਹੈ।
ਉਹੀ ਹੈ।
ਜਿਨ੍ਹਾਂ ਦੇ ਵੱਡੇ ਕੰਮ ਸੀ 18%, 20% ਦੇ, ਉਹਨਾਂ ਦੀ ਕਾਫੀ ਘਟ ਗਈ ਹੈ, ਉਹਨਾਂ ਦੀ 5% ਹੀ ਹੋ ਗਈ ਹੈ। ਉਹਨਾਂ ਨੂੰ ਬਹੁਤ ਫਰਕ ਪਿਆ ਹੈ, ਮਤਲਬ ਹੁਣ ਓਕੇ ਹੋ ਜਾਏਗਾ ਕੰਮ ਸਾਰਾ।
ਓਕੇ ਹੋ ਜਾਏਗਾ।
ਉਧਰ ਵੀ ਬਹੁਤ ਅੱਛਾ ਅਸਰ ਪਿਆ, ਠੀਕ ਹੈ।
ਅੱਛਾ, ਕਿਤੇ ਨਾ ਕਿਤੇ ਗ੍ਰਾਹਕਾਂ ਦਾ ਆਣਾ ਬੰਦ ਹੋ ਗਿਆ ਸੀਗਾ, ਹੁਣ ਗ੍ਰਾਹਕਾਂ ਦਾ ਆਣਾ ਚਾਲੂ ਹੋ ਗਿਆ ਵਾ GST ਦੇ ਜਿਹੜੇ ਘਟਾਵਰ ਕੀਤੀ ਹੈ ਪ੍ਰਧਾਨ ਮੰਤਰੀ ਵੱਲੋਂ।
ਹਾਂਜੀ ਹਾਂਜੀ, ਬਹੁਤ ਫਰਕ ਪਿਆ ਹੈ, ਬਹੁਤ ਗਾਹਕ ਸ਼ੁਰੂ ਹੋ ਗਿਆ ਨਾ ਹੁਣ। ਬਾਜ਼ਾਰ 'ਚ ਰੌਣਕ ਬਹੁਤ ਹੈ ਔਰ ਵਪਾਰੀ ਹੁਣ ਖੁਸ਼ ਹੈ। ਹਾਂ, ਹੁਣ ਠੀਕ ਹੈ।
ਅੱਛਾ, ਜੇਕਰ ਕੱਪੜਿਆਂ ਤੋਂ ਹਟ ਕੇ ਗੱਲ ਕਰੀਏ, ਦੁੱਧ, ਮੱਖਣ, ਪਨੀਰ, ਵਾਹੀਕਲਾਂ ਦੇ ਉੱਤੇ, ਮਸ਼ੀਨ, ਟੈਕਨੀਕਲ ਮਸ਼ੀਨਾਂ ਦੇ ਉੱਤੇ ਕਾਫੀ ਕਟੌਤੀ ਕੀਤੀ ਗਈ ਹੈ।
ਸਿਰਫ ਜਿਹੜੀ ਕਟੌਤੀ ਕੀਤੀ ਇਹਨਾਂ ਨੇ ਆਪਣਾ, ਜਿੱਦਾਂ ਲੋਹੇ ਦੇ ਪਾਰਟਸ ਵਗੈਰਾ ਹੈਗੇ, ਉਹਨਾਂ ਤੇ ਕੀਤੀ ਹੈ। ਬਗੈਰਾ ਦੁੱਧ ਵਗੈਰਾ ਤਾਂ ਉਹੀ ਹੈ।
ਉਹੀ ਹੈ।
ਦੁੱਧ ਵੀ ਉਹੀ ਹੈ, ਦਹੀਂ ਵੀ ਉਹੀ ਹੈ, ਸਭ ਕੁਝ ਉਹੀ ਹੈ, ਉੱਤੇ ਕੁਝ ਨਹੀਂ ਹੋਇਆ ਹਾਲੇ।
ਗੱਡੀਆਂ ਕਾਰਾਂ ਤੇ?
ਉਹ ਹੋਇਆ, ਉਹ ਘਟਿਆ ਹੈ, ਪਰ ਗੱਡੀ ਮਹਿੰਗੀ ਬੜੀ ਹੈ। ਬੰਦਾ ਕੀ ਕਰੇਗਾ? ਜਿਹਨੇ ਲੈਣੀ ਪਰ ਲੈ ਹੀ ਲੈਣੀ ਹੈ, ਇਹ ਕੋਈ ਚੱਕਰ ਨਹੀਂ ਹੈ। GST ਘਟੀ ਹੈ। ਅਸੀਂ ਗੱਡੀ ਲਈ ਸੀਗੀ, ਸਕੋਰਪੀਅਨ ਲਈ ਸੀਗੀ, ਮੰਨ ਲਓ 6 ਮਹੀਨੇ ਪਹਿਲਾਂ, ਉਹ ਗੱਡੀ ਦਾ ਰੇਟ ਅੱਜ ਲੱਖ 1.5 ਲੱਖ ਰੁਪਏ ਘਟ ਗਿਆ।
ਪਿਛਲੇ ਸਮੇਂ ਦੀ ਗੱਲ ਕਰੀਏ ਸਰਕਾਰਾਂ ਦੀ, ਜੇਕਰ ਇਹ ਸਰਕਾਰਾਂ ਦਾ ਫਾਇਦਾ ਆ ਰਿਹਾ ਵਾ ਜਾਂ GST ਪਹਿਲੇ ਵਧੀਆ ਸੀਗਾ, ਘਟਿਆ ਸੀਗਾ, ਹੁਣ ਵੱਧ ਕੇ ਘਟ ਗਿਆ ਵਾ, ਕਿਸ ਤਰ੍ਹਾਂ ਦੇ ਇਸ ਸਮੇਂ?
ਦੇਖੋ ਜੀ, ਜੋ ਪਹਿਲਾਂ ਸੀਗਾ ਬਹੁਤ ਵਧੀਆ ਸੀਗਾ, ਸਾਨੂੰ ਕੋਈ GST ਨਹੀਂ ਸੀਗੀ, ਕੁਝ ਵੀ ਨਹੀਂ ਸੀਗਾ। ਔਰ ਇੱਦਾਂ ਸੀ ਨਾ, ਮਾਲ ਆਇਆ 100 ਰੁਪਏ ਆਇਆ, ਅਸੀਂ 105 ਵੇਚਤਾ, ਹੁਣ ਆਂਦੇ 110 ਰੁਪਏ ਪਿਆ, ਕਿੱਦਾਂ ਵੇਚਾਂਗੇ? ਠੀਕ ਹੈ ਨਾ? ਹੁਣ ਜੇ ਰੇਟ ਘਟ ਜਾਏਗਾ, ਸਾਨੂੰ ਫਾਇਦਾ ਹੋਏਗਾ, ਉਹਨੇ ਪੈਸੇ ਵੀ ਸਾਡੀ ਲਾਗਤ ਵੀ ਘਟੇਗੀ, ਠੀਕ ਹੈ ਨਾ? ਬਾਕੀ ਠੀਕ ਹੈ, ਸਮੇਂ ਦੇ ਸਿਰ ਤੇ ਜਿੱਦਾਂ ਜਿੱਦਾਂ ਮੋਦੀ ਨੇ ਕੀਤਾ ਹੈ, ਠੀਕ ਹੈ, ਕੋਈ ਐਸੀ ਗੱਲ ਨਹੀਂ ਹੈ।
ਅੱਛਾ, ਮੈਂ ਕੁਝ ਲੋਕਾਂ ਦੇ ਨਾਲ ਵੀ ਗੱਲਬਾਤ ਕਰਨਾ ਚਾਹਾਂਗਾ ਜਿਹੜੇ ਇੱਥੇ ਖਰੀਦਦਾਰੀ ਕਰਨ ਆਏ ਨੇ। ਕੀ ਸ਼ੁਭ ਨਾਮ ਹੈ ਤੁਹਾਡਾ?
ਰਮਿਤ।
ਰਮਿਤ ਜੀ, GST ਦੀ ਕਟੌਤੀ ਹੋਈ ਹੈ ਪੂਰੇ ਭਾਰਤ ਦੇਸ਼ ਵਾਸਤੇ, ਕਾਫੀ ਵਧੀਆ ਜਿਹੜਾ ਉਪਰਾਲਾ ਕੱਢਿਆ ਗਿਆ ਪ੍ਰਧਾਨ ਮੰਤਰੀ ਜੀ ਵੱਲੋਂ। ਇਹ ਤਿਉਹਾਰਾਂ ਨੂੰ ਦੇਖਦੇ ਹੋਏ ਕਾਫੀ ਵਧੀਆ ਤੋਹਫਾ ਦਿੱਤਾ ਗਿਆ ਤੁਹਾਨੂੰ, ਹਨਾ? ਤੇ ਕਿਸ ਤਰ੍ਹਾਂ ਦੇ ਇਸ ਚੀਜ਼ ਨੂੰ?
ਹਾਂਜੀ, ਵਧੀਆ, ਈਜ਼ ਆਫ ਬਿਜ਼ਨਸ ਵਧੀਆ ਹੋਏਗਾ। ਅਗਰ ਸਟੈਂਡਰਡਾਈਜ਼ ਰੇਟਸ ਹੋਣਗੇ ਤੇ ਘੱਟ ਰੇਟਸ ਹੋਣਗੇ ਤੇ ਬਿਜ਼ਨਸਮੈਨ ਨੂੰ ਫਾਇਦਾ ਹੋਏਗਾ ਹਰ ਟਾਈਮ।
ਅੱਛਾ, ਤੁਸੀਂ ਖਰੀਦੀ ਕਰਨ ਆ ਰਹੇ ਹੋ, ਕਿਤੇ ਨਾ ਕਿਤੇ ਜੇਕਰ ਖਰੀਦਣਾ ਹੋਵੇ 3000 ਦੀ ਚੀਜ਼, ਉੱਥੇ ਤੁਹਾਨੂੰ 500 ਜਾਂ 400 ਬਚਦਾ ਹੋਵੇ, ਕਿਤੇ ਨਾ ਕਿਤੇ ਸਹੀ ਹੈ?
ਹਾਂਜੀ, ਬਿਲਕੁਲ ਸਹੀ ਹੈ। ਕਸਟਮਰ ਕੋਲ ਪੈਸਾ ਬਚੇਗਾ ਤੇ ਉਹਦੀ ਸਪੈਂਡਿੰਗ ਪਾਵਰ ਵਧੇਗੀ ਤੇ ਸਹੀ ਰਹੇਗਾ, ਗਵਰਨਮੈਂਟ ਇਕਨੋਮੀ ਵਧੇਗੀ।
ਆਮ ਜਨਤਾ ਦੀ ਜੇਬ ਦੇ ਉੱਤੇ ਅਸਰ ਪੈ ਰਿਹਾ ਜਾਂ ਥੋੜਾ ਰਿਲੀਫ ਮਿਲੇਗਾ ਆਦਮੀ ਤੇ ਜੇਬ ਤੇ?
ਹਾਂਜੀ, ਬਿਲਕੁਲ ਰਿਲੀਫ ਮਿਲੇਗਾ ਤੇ ਇਕਨੋਮੀ 'ਚ ਵੀ ਬੂਮ ਆਏਗਾ।
ਅੱਛਾ, ਮਹਿਲਾਵਾਂ ਨੂੰ ਕਾਫੀ ਸ਼ੌਂਕ ਹੁੰਦਾ ਸ਼ਾਪਿੰਗ ਕਰਨ ਦਾ, ਹਨਾ? ਉਹਨਾਂ ਦੇ ਵਾਸਤੇ ਬਹੁਤ ਵੱਡਾ ਤੋਹਫਾ ਹੈ।
ਹਾਂ, ਮਹਿਲਾ ਬੈਠੇ ਨੇ, ਤੁਸੀਂ ਪੁੱਛੋ ਇਹਨਾਂ ਨੂੰ।
ਆਂਟੀ ਜੀ ਨੇ, ਮੰਮਾ ਜੀ ਨੇ ਤੁਹਾਡੇ?
ਹਾਂਜੀ, ਮੰਮਾ ਜੀ।
ਅੱਛਾ ਆਂਟੀ ਜੀ, ਕਿਸ ਤਰ੍ਹਾਂ ਦਾ ਸ਼ਾਪਿੰਗ ਦਾ ਬੜਾ ਕਰੇਜ਼ ਹੁੰਦਾ ਔਰਤਾਂ ਨੂੰ, ਮਹਿਲਾਵਾਂ ਨੂੰ, ਤੇ ਲੱਗਦਾ ਕਿਤੇ ਨਾ ਕਿਤੇ ਵਧੀਆ ਉਪਰਾਲਾ?
ਹਾਂ, ਫਾਇਦਾ ਹੋਏਗਾ, ਸਭ ਨੂੰ ਫਾਇਦਾ ਹੋਏਗਾ ਜੀ।
ਹਨਾ?
ਹਾਂਜੀ, ਸਭ ਨੂੰ ਫਾਇਦਾ ਹੋਏਗਾ।
ਜੇਬ ਖਰਚੇ ਵੀ ਬਚੂਗੀ।
ਬਚੇਗੀ।
ਹਾਂ, ਜਿਵੇਂ ਹੁਣ ਸਮਾਨ ਲੈਣ ਜਾ ਰਹੇ ਹਾਂ ਆਪਾਂ, ਸਮਾਨ ਲੈਂਦੇ ਲੈਂਦੇ ਥੋੜਾ ਸਮਾਨ ਸਮੂਨ ਬਚ ਜਾਵੇ, ਪੈਸੇ ਪੂਸੇ ਬਚ ਜਾਣ ਤੇ ਹੋਰ ਵੀ ਥੋੜਾ ਆਪਾਂ ਲੈ ਸਕਦੇ ਹਨਾ, ਉਹਨੇ ਪੈਸੇ ਮਿਲ ਜਾਣ ਤਾਂ ਬਿਲਕੁਲ ਉਹਨੇ ਪੈਸੇ 'ਚ ਵੀ ਸਮਾਨ ਜਿਹੜਾ ਕੀ ਹੈ ਮਿਲੇਗਾ।
ਸਮਾਨ ਜ਼ਿਆਦਾ ਮਿਲੇ, ਹਾਂ, ਸਮਾਨ ਜ਼ਿਆਦਾ ਮਿਲੇਗਾ ਉਹਨੇ ਪੈਸਿਆਂ ਨਾਲ।
ਤੇ ਉਸ ਦੇ ਦੌਰਾਨ ਹੀ ਹੋਰ ਵੀ ਲੋਕਾਂ ਦੇ ਨਾਲ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਕੱਪੜਿਆਂ ਦੇ ਵੀ ਉਹੀ ਰੇਟ ਹੈ, ਸਭ ਕੁਝ ਉਹੀ ਰੇਟ ਹੈ, ਤੇ ਕੋਈ ਗੱਲਬਾਤ ਹੋਰ ਦੂਜਿਆਂ ਨਾਲ ਵੀ ਕਰਾਂਗੇ। ਇੱਥੇ ਜਿਹੜਾ ਕੱਪੜਾ ਹੋਜਰੀ ਸਾਰਾ ਮਾਲ ਆਂਦਾ ਇੱਥੇ, ਇੱਥੇ ਸਾਰਾ ਵਿਕਰੀ ਹੁੰਦੀ ਮਾਲ ਦੀ। ਬਿਲਕੁਲ ਸਰ, ਕਿਸ ਤਰ੍ਹਾਂ ਦੀ ਕਟੌਤੀ ਦੇਖਦੇ ਹੋ? GST ਵਿੱਚ ਕਟੌਤੀ ਹੋਈ ਹੈ ਤੇ ਕਿਸ ਤਰ੍ਹਾਂ ਦੇ ਹੁਣ ਗਾਹਕਾਂ ਦਾ ਆਣਾ ਜਾਣਾ ਹੈ?
ਭਾਵੇਂ ਫਿਲਹਾਲ ਤਾਂ ਬਹੁਤ ਮੰਦਾ ਹੈ, ਬਾਕੀ GST ਘਟੀ ਹੈ, ਲੋਕਾਂ ਨੂੰ ਸਸਤਾ ਸਮਾਨ ਮਿਲੇਗਾ ਤੇ ਲੋਕਾਂ ਦਾ ਫਾਇਦਾ ਹੀ ਹੋਏਗਾ।
ਕੱਪੜਿਆਂ ਦੇ ਵਿੱਚ ਕੀ ਕੀ ਬਦਲਾਅ ਆਇਆ?
ਸਾਡੇ ਕੱਪੜੇ ਦੇ ਜਿੰਨਾ ਪਹਿਲਾਂ ਹੀ 5 ਸੀ, ਹੁਣ ਵੀ 5 ਆ, ਸਾਡੇ ਕੋਈ ਬਦਲਾਵ ਨਹੀਂ ਆਇਆ ਸਰ।
ਲੱਗਦਾ ਕਿਤੇ ਨਾ ਕਿਤੇ ਆਉਣਾ ਚਾਹੀਦਾ ਸੀਗਾ।
ਦੇਖੋ, ਹਰ ਬੰਦਾ ਕਹਿੰਦਾ ਹੈ ਵੀ ਜੋ ਕੁਝ ਬਦਲਾ ਰਿਆਇਤ ਹੋ ਜਾਏ ਕਸਟਮਰ ਨੂੰ, ਮਗਰ ਸਾਨੂੰ ਤਾਂ ਕੋਈ ਰਿਆਇਤ ਨਹੀਂ ਮਿਲੀ ਹੋਈ ਹਲੇ ਤੱਕ ਤਾਂ।
ਕਹਿੰਦੇ ਕਿ 100 ਰੁਪਏ ਚੀਜ਼ 105 ਦੀ ਦਿੰਦੇ ਸੀਗੇ ਆਪਾਂ ਪਹਿਲੇ ਪਹਿਲੇ ਪਿਛਲੇ ਸਮੇਂ ਦੇ ਵਿੱਚ, ਤੇ ਹੁਣ 110 ਦੀ ਚੀਜ਼ ਪਿੱਛੋਂ ਹੀ ਲੱਗ ਕੇ ਆਉਂਦੀ ਹੈ।
ਹਾਂਜੀ ਹਾਂਜੀ। ਸਰ, ਸਾਨੂੰ ਜਿੱਦਾਂ ਆਣੀ ਹੈ, ਅਸੀਂ ਉੱਪਰ 5% ਲਾਣਾ ਹੈ। ਸਾਨੂੰ ਕੋਈ ਫਰਕ ਨਹੀਂ ਪਿਆ।
ਮਤਲਬ
ਸਾਨੂੰ ਕੱਪੜੇ ਪਹਿਲਾਂ ਹੀ 5 ਲੱਖ ਹੀ ਆਉਂਦਾ ਸ਼ੁਰੂ ਤੋਂ ਤੇ ਹੁਣ ਵੀ 5 ਹੀ ਹੈ।
ਮਤਲਬ 105 ਰੁਪਏ, 115 ਰੁਪਏ ਹੋ ਗਏ।
ਹਾਂਜੀ ਹਾਂਜੀ, ਜੋ ਵੀ ਨਹੀਂ 15 ਨਹੀਂ ਹੈ ਸਰ, 100 ਵਾਲੀ ਸਾਨੂੰ 100 105 ਲੱਖ ਆਣੀ ਹੈ, ਅਸੀਂ ਇੱਕ 5 ਦੇ ਉੱਪਰ ਰੇਟ ਕਰਦੇ GST ਲੱਗਦੇ ਨਾ ਬਸ। ਹਾਂ, ਦੱਸ ਜੋ ਵੀ ਬੰਦਾ ਹੈ ਜੋ ਤੇ
ਕੱਪੜੇ ਮੇਨ ਹੈਗੇ ਮਨੁੱਖਤਾ ਦੇ ਲਈ, ਤੇ ਲੱਗਦਾ ਨਾ ਕਿਤੇ ਕਿਤੇ ਇਸ ਤੇ ਵੀ ਜਿਹੜੀ ਕਿ ਕਟੌਤੀ ਕਰਨੀ ਚਾਹੀਦੀ ਹੈ।
ਸਰਕਾਰ ਨੂੰ ਮੰਗ ਤੇ ਇਹੀ ਕਰਦੇ ਆ ਵੀ ਸਰਕਾਰ ਇਹਦੇ ਵੱਲ ਵੀ ਖਿਆਲ ਕਰੇ।
ਜ਼ੀਰੋ ਕਰਨਾ ਚਾਹੀਦਾ, ਦੋ ਕਰਨਾ ਚਾਹੀਦਾ, ਤਿੰਨ ਕਰਨਾ ਚਾਹੀਦਾ।
ਦੇਖੋ ਕਿ ਜ਼ੀਰੋ ਸੀਗੀ ਪਹਿਲਾਂ ਤਾਂ, ਫਿਰ ਇਹਨਾਂ ਨੇ 5 ਕੀਤੀ, ਇਹ ਗਵਰਨਮੈਂਟ ਦੀ ਮਰਜ਼ੀ ਹੈ ਜੀ। ਇਹ ਤਾਂ ਅਸੀਂ ਇਹੀ ਕਵਾਂਗੇ ਲੋਕਾਂ ਨੂੰ, ਉਹ ਜਿਸ ਹਿਸਾਬ ਨਾਲ ਬਾਜ਼ਾਰ 'ਚ ਬਹੁਤ ਜ਼ਿਆਦਾ ਮੰਦਾ ਹੈ, ਗਵਰਨਮੈਂਟ ਨੂੰ ਸੋਚਣਾ ਚਾਹੀਦਾ ਕੁਛ ਨਾ ਕੁਛ।
ਅੱਛਾ, ਕਈ ਤਾਂ ਬੜੇ ਖੁਸ਼ ਨੇ, ਕਹਿੰਦੇ ਕਿ ਬਹੁਤ ਘਟਾਵ ਹੋ ਗਿਆ, ਬਹੁਤ ਕਟੌਤੀ ਕਰ ਦਿੱਤੀ ਗਈ ਹੈ, ਬਹੁਤ ਵਧੀਆ ਕੀਤਾ ਉਪਰਾਲਾ, ਬਹੁਤ ਵਧੀਆ ਪ੍ਰਧਾਨ ਮੰਤਰੀ ਜੀ ਵੱਲੋਂ ਕੀਤਾ ਗਿਆ।
ਦੇਖੋ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਘਟਾਇਆ ਵੀ ਹੈ, ਕਾਫੀ ਚੀਜ਼ਾਂ ਰੇਟ ਘਟੇ। ਅਸੀਂ ਹੁਣ ਇਹੀ ਡਿਸਕਸ ਕਰ ਰਹੇ ਸੀਗੇ, ਜਿੱਦਾਂ ਏਸੀ ਸਸਤਾ ਹੋ ਗਿਆ, ਫ੍ਰਿਜ ਸਸਤਾ ਹੋ ਗਿਆ, ਕਾਰਾਂ ਸਸਤੀਆਂ ਹੋ ਗਈਆਂ, ਇਹ ਬਹੁਤ ਚੀਜ਼ਾਂ ਸਸਤੀਆਂ ਹੋ ਗਈਆਂ। ਬਾਕੀ ਹੁਣ ਕੱਪੜੇ ਦੇ ਉੱਤੇ ਵੀ ਦੇਖੋ, ਜਿੱਦਾਂ ਉਹਨਾਂ ਨੇ ਰਾਅ ਮਟੀਰੀਅਲ ਹੈ, ਧਾਗੇ ਦੇ ਰੇਟ ਘਟਾਏ ਇਹਨਾਂ ਨੇ, 12 ਤੋਂ 7 5 ਕੀਤੇ ਆ। ਇਹ ਟਾਈਮ ਪਾ ਕੇ ਕੱਪੜੇ ਦਾ ਥੋੜਾ ਪਿੱਛੋਂ ਰੇਟ ਰਿਡਿਊਸ ਹੋਏਗਾ, ਆਏਗਾ, ਕਸਟਮਰ ਨੂੰ ਫਾਇਦਾ ਹੋਏਗਾ ਹੀ ਹੋਏਗਾ ਇਹਦੇ ਨਾਲ ਤਾਂ।
ਤੇ ਮੇਰੇ ਨਾਲ ਹੋਰ ਕੋਈ? ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਹੀਂ, ਆਪਾਂ ਇੰਨਾ
ਤੁਸੀਂ ਸਾਰੇ ਉਮਰ ਕੱਢਤੀ ਹਨਾ, ਅਕਾਲੀ ਵੀ ਕੱਢਤੀ, ਕਾਂਗਰਸ ਵੀ ਕੱਢਤੀ, ਹੁਣ ਆਮ ਆਦਮੀ ਪਾਰਟੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂ ਹਾਂ,
ਹੁਣ ਸੈਂਟਰ ਸਰਕਾਰ ਵੱਲੋਂ ਹੁਣ ਇਹ ਬੜਾ ਵੱਡਾ ਉਪਰਾਲਾ ਕੀਤਾ ਗਿਆ, GST ਵੀ ਆਈ ਆ, ਨੋਟਬੰਦੀ ਵੀ ਹੋਈਆਂ ਹਨਾ, ਕਾਫੀ ਲੋਕ ਪਰੇਸ਼ਾਨ ਵੀ ਹੋਏ ਤੇ GST ਦੇ ਨਾਲ ਕਾਫੀ ਨੁਕਸਾਨ ਵੀ ਮਤਲਬ ਹੋਇਆ ਹਨਾ, ਲੋਕਾਂ ਦਾ ਸਿਸਟਮ ਬਹੁਤ ਹਿੱਲ ਗਿਆ ਹਨਾ ਪੈਸਿਆਂ ਦਾ।
ਹਾਂ।
ਤੇ ਹੁਣ ਇਹ ਉਪਰਾਲਾ ਕਿਸ ਤਰ੍ਹਾਂ ਦਾ, ਕਟੌਤੀ ਕੀਤੀ ਗਈ ਹੈ?
ਉਪਰਾਲਾ ਨਾ ਦੇਖੋ ਇਦਾਂ ਕਿ ਮਹਿੰਗਾਈ ਨਾ ਉਸ ਹਿਸਾਬ ਦੀ ਹੋਈ ਆ, ਅਜੇ ਵਧੀ ਉਦਾਂ ਹੀ ਆ, ਕੋਈ ਨਾ ਘਟੀ ਆ ਨਾ ਵਧੀ ਆ।
ਅੱਛਾ, ਨਾ ਘਟੀ ਨਾ ਵਧੀ।
ਕੋਈ ਕਿਸੇ ਨੇ ਰੇਟ ਅਜੇ ਘਟਾਏ ਨਹੀਂ ਹੈਗੇ ਮਾਰਕੀਟ 'ਚ, ਉਦਾਂ ਹੀ ਜਿੱਦਾਂ ਪਹਿਲਾਂ ਚੱਲਦਾ ਪਿਆ ਉਦਾਂ ਹੀ ਚੱਲਦਾ ਪਿਆ। ਇਹ ਤੇ ਵਿਚਾਰ ਕਰਨਾ ਚਾਹੀਦਾ ਵੈਸੇ ਸਰਕਾਰ ਨੂੰ।
ਅੱਛਾ, ਤੇ ਹੋਰ ਚੀਜ਼ਾਂ 'ਚ ਵੀ ਘਟੇ ਆ, ਕੀ ਸਹੀ ਹੈ?
ਅਜੇ ਨਾ ਦੇਖੋ ਜੀ, ਜਦ ਆਪਾਂ ਮਾਰਕੀਟ ਪਹਿਲਾਂ ਉੱਦਾਂ ਜਾਵਾਂਗੇ ਤਾਂ ਪਤਾ ਲੱਗੂਗਾ। ਘਟਣਾ ਚਾਹੀਦਾ, ਘਟੇ ਵੀ ਹੋਊਗੇ, ਬਾਕੀ ਏਸੀ ਉਸੀ 'ਚ ਘਟਾਏ ਹੋਊਗੇ ਇਹਨਾਂ ਨੇ, ਦੂਜੀਆਂ ਚੀਜ਼ਾਂ 'ਚੋਂ ਨਹੀਂ, ਆਮ ਖਾਣ ਪੀਣ ਵਾਲੀ ਚੀਜ਼ਾਂ 'ਚ ਨਹੀਂ ਹੈਗੇ ਰੇਟ ਘਟੇ ਨਾ, ਕੋਈ ਫਰਕ ਨਹੀਂ ਪਿਆ।
ਖਾਣ ਪੀਣ ਚੀਜ਼ਾਂ ਨਹੀਂ। ਬਿਲਕੁਲ, ਖਾਣ ਪੀਣ ਚੀਜ਼ਾਂ ਦੇ ਵਿੱਚ ਵੀ ਹਜੇ ਤੱਕ ਉਹੀ ਰੇਟ ਨੇ ਤੇ ਬਾਕੀ ਇਲੈਕਟ੍ਰੋਨਿਕ ਮਸ਼ੀਨਾਂ ਦੇ ਵਿੱਚ ਘਟਾਏ ਗਏ ਨੇ। ਟੀਵੀ ਹੋ ਗਿਆ, ਏਸੀ ਹੋ ਗਿਆ, ਵਾਹੀਕਲ ਹੋ ਗਏ। ਤੇ ਹੋਰ ਵੀ ਲੋਕਾਂ ਦੇ ਨਾਲ ਵੀ ਗੱਲਬਾਤ ਕਰਨੀ ਜ਼ਰੂਰ ਚਾਹਾਂਗੇ, ਪਰ ਕਿਤੇ ਨਾ ਕਿਤੇ ਹੋਰ ਵੀ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਕਪੜਾ ਵਪਾਰੀ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ, ਕਟੌਤੀ ਹੋਈ ਹੈ GST ਵਿੱਚ, ਕਿੰਨਾ ਕੁ ਰਾਹਤ ਭਰੀ ਖਬਰ ਹੈ?
कुछ भी नहीं है जी, नॉर्मल है सब कुछ।
ਨਾਰਮਲ, ਕੋਈ ਪਤਾ ਨਹੀਂ,
हाँ, कोई फायदा नहीं है। रेट बढ़ चुके हैं हर चीज़ के, GST में कम कर दी है और कुछ नहीं है, कोई फायदा नहीं है।
ਕੋਈ ਪਤਾ ਨਹੀਂ।
हमारे 5% का 5% ही है, कोई फर्क नहीं है, कोई फर्क नहीं है, बिजनेस बिल्कुल जीरो है।
ਕਪੜਾ ਵਪਾਰੀ ਉੱਥੇ ਵਾਲਾ ਹੀ ਬਣ ਰਿਹਾ।
कपड़ा व्यापारी को कोई फर्क नहीं है सर, कोई फर्क नहीं है बिल्कुल।
ਇਹ ਜਿਹੜੀ GST ਦੇ ਵਿੱਚ ਕਟੌਤੀ ਕੀਤੀ, ਕਿ ਕੀ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੂੰ ਫਾਇਦਾ ਹੈ?
नहीं नहीं, कुछ भी नहीं है सर, कोई फायदा नहीं है, कोई बिजनेस माइनस जीरो है, बिल्कुल माइनस जीरो। कपड़ा का बिजनेस बिल्कुल जीरो है, पहले भी 5 है, अब भी 5 है।
ਅੱਛਾ, ਪਹਿਲੇ ਸਰਕਾਰ ਦੀ ਗੱਲ ਕਰ ਰਹੀ ਹੈ, ਪਹਿਲੀ ਵਪਾਰੀ ਜਿਹੜਾ ਕੀ ਹੈ ਹਿੱਲਿਆ ਨਜ਼ਰ ਆ ਰਿਹਾ ਵਾ, ਨੋਟਬੰਦੀ ਹੋ ਗਈ, ਫਿਰ ਉਸ ਤੋਂ ਬਾਅਦ ਇਹ ਸਭ ਕੁਝ ਹੋ ਗਿਆ,
व्यापार बिल्कुल खत्म है जी, बिल्कुल ठप है। बाकी मेरे ब्रदर बैठे हैं पीछे, उनसे बात।
ਅੱਛਾ, ਕਿਸ ਤਰ੍ਹਾਂ ਦਾ ਵਪਾਰ ਹੈ? ਕਿ ਕਟੌਤੀ ਹੋਈ ਹੈ, ਕਹਿੰਦੇ ਕਿ ਹਰ ਇੱਕ ਚੀਜ਼ ਦੇ ਵਿੱਚ ਘਟਾ ਦਿੱਤਾ ਗਿਆ ਪਰਸੈਂਟੇਜ।
ਭਾਈ ਉਹਦਾ ਰਿਜ਼ਲਟ ਨਿਕਲਿਆ ਕੋਈ ਨਹੀਂ ਫਿਰ।
ਨਿਕਲ ਗਿਆ ਜੀ ਬਾਈ ਤਰੀਕ ਦਾ।
ਅਜੇ ਉਹ ਬਾਈ ਤੇ ਆ ਗਈ ਹੈ, ਕੋਈ ਸਸਤੀ ਚੀਜ਼ ਮਿਲਦੀ ਪਈ ਹੁਣ?
ਅੱਛਾ,
ਤੁਸੀਂ ਬੋਲੋ ਨਾ, ਤੁਹਾਨੂੰ ਕੋਈ ਚੀਜ਼ ਮਿਲਦੀ ਪਈ ਹੈ? ਤੁਸੀਂ ਆਪਣੀ ਬਿਲਡਿੰਗ ਬਣਾਉਣੀ ਮੰਨ ਲਓ, ਤੁਸੀਂ ਕੀ ਕਰੋਗੇ? ਤੁਸੀਂ ਕੋਈ ਸੀਮੈਂਟ ਸਸਤਾ ਮਿਲ ਗਿਆ, ਲੇਬਰ ਸਸਤੀ ਮਿਲ ਗਈ, ਤੁਸੀਂ ਦੱਸੋ ਨਾ। ਪ੍ਰੈਕਟੀਕਲੀ ਚਲੋ ਆਪਾਂ, ਇਹ ਤਾਂ ਹਵਾਈ ਗੱਲਾਂ ਹੋ ਰਹੀਆਂ ਜਿਹੜੀਆਂ ਹੋ ਰਹੀਆਂ।
ਤੇ ਫਾਇਦਾ ਹੋ ਰਿਹਾ ਕਿਸੇ ਨੂੰ?
ਅਜੇ ਫਿਲਹਾਲ ਤਾਂ ਕੋਈ ਨਹੀਂ ਹੈ, ਜਿਸ ਵੇਲੇ ਹੋਏਗਾ ਫਿਰ ਪਤਾ ਚੱਲੇਗਾ, ਟਾਈਮ ਲੱਗੇਗਾ ਥੋੜ੍ਹਾ ਜਿਹਾ।
ਅੱਛਾ, ਤੁਹਾਡੇ ਮੁਤਾਬਿਕ ਫਰਿੱਜ, ਟੀਵੀ, ਸੌਰੀ ਟੀਵੀ ਹੋ ਗਿਆ, ਏਸੀ ਹੋ ਗਿਆ, ਗੱਡੀਆਂ ਹੋ ਗਈਆਂ, ਦੋ ਵਾਹੀਕਲ ਹੋ ਗਏ ਹਨਾ, ਤੇ ਬਾਈਕ ਐਕਟਿਵਾ ਹੋ ਗਈਆਂ, ਇਹ 'ਚ ਕਾਫੀ ਕਟੌਤੀਆਂ ਹੋਈਆਂ ਨੇ, ਤੇ ਕਿਸ ਤਰ੍ਹਾਂ ਫਾਇਦਾ ਹੈਗਾ ਇਹ ਚੀਜ਼ਾਂ 'ਚ? 7-7, 7-7, 8-8 ਹਜ਼ਾਰ ਰੁਪਏ ਘਟੇ, ਲੱਖ ਲੱਖ, ਡੇਢ ਹਜ਼ਾਰ।
ਫਰਕ ਤਾਂ ਪੈਂਦਾ ਇਸ ਚੀਜ਼ ਦਾ ਫਿਰ ਜਿਵੇਂ ਪਰਚੇਜ਼ ਕਰ ਜਾਵਾਂਗੇ, ਸਸਤਾ ਪਏਗਾ ਤਾਂ ਠੀਕ ਹੈ, ਅੱਛੀ ਗੱਲ ਹੈ। ਦੇਖੋ, ਜਿਹੜੀ ਚੀਜ਼ ਅੱਛੀ ਹੈ, ਉਹਨੂੰ ਅੱਛੀ ਕਵਾਂਗੇ ਆਪਾਂ।
ਜਿਹੜੀ ਡੇਲੀ ਰੂਟੀਨ ਦੀ ਚੀਜ਼ਾਂ ਨੇ, ਉਹ 'ਚ ਕਟੌਤੀ ਹੋਣੀ ਚਾਹੀਦੀ ਹੈ, ਘਟਾ?
ਬਿਲਕੁਲ ਹੋਣੀ ਚਾਹੀਦੀ ਹੈ ਸਰ। ਤਾਂ ਹੁਣ ਕੋਈ ਕੰਮ ਨੀਚੇ ਬਿਜ਼ਨਸ ਹੈ ਨਹੀਂ ਗਾ, ਇਹ ਆਪ ਦੇਖ ਲਓ। ਤੁਸੀਂ ਬਾਜ਼ਾਰ ਜਿੰਨਾ ਮਰਜ਼ੀ ਘੁੰਮ ਲਓ, ਮੈਂ ਤਾਂ ਰੋਜ਼ ਘੁੰਮਦਾ, ਮੇਰਾ ਕੰਮ ਪ੍ਰਾਪਰਟੀ ਦਾ ਕੰਮ ਹੀ ਹੈ। ਬਿਲਕੁਲ ਸ਼ਾਂਤ ਹੋ ਕੇ ਬੈਠੇ ਸਭ, ਇੱਕ ਨਵੇਂ ਪੈਸੇ ਕੰਮ ਨਹੀਂ ਹੈ ਇਸ ਵੇਲੇ ਬਾਜ਼ਾਰ 'ਚ।
ਤਾਂ ਬਿਲਕੁਲ ਲਗਾਤਾਰ ਕੱਪੜਾ ਵਪਾਰੀ ਵੀ ਜਿਹੜੇ ਕਿ ਨਾਰਾਜ਼ ਹੁੰਦੇ ਨਜ਼ਰ ਆ ਰਹੇ ਨੇ, ਕਹਿੰਦੇ ਕਿ 5% ਦਾ 5% ਹੀ ਹੈ, ਸਰਕਾਰ ਨੂੰ ਕਿਤੇ ਨਾ ਕਿਤੇ ਘਟਾਉਣਾ ਚਾਹੀਦਾ। ਇਸ ਵਕਤ ਮੇਰੇ ਨਾਲ ਹਨੀ ਖੰਨਾ ਜੀ ਜੁੜ ਚੁੱਕੇ ਹਨ। ਹਨੀ ਜੀ, ਕਿਸ ਤਰ੍ਹਾਂ ਦੇ ਦੇਖਦੇ ਹੋ GST ਘਟਾਈ?
ਦੇਖੋ ਜੀ, ਜਿਹੜੇ ਸਾਡੇ ਫਾਈਨੈਂਸ ਮਿਨਿਸਟਰ ਹੈ ਮਿਸਿਸ ਨਿਰਮਲਾ ਸੀਤਾਰਮਨ ਜੀ, ਉਹਨਾਂ ਨੇ ਬਹੁਤ ਹੀ ਵਧੀਆ GST 2.0 ਕੀਤਾ ਹੈ। ਬਹੁਤ ਹੀ ਵਧੀਆ ਹੈ। ਸਾਡੇ ਬੈਨੀਫਿਟਸ, ਮਿਡਲ ਕਲਾਸ ਵਰਕਰਸ ਨੂੰ ਬਹੁਤ ਬੈਨੀਫਿਟ ਹੋਏਗਾ। ਤੇ ਰੈਡੀਮੇਡ ਦੀ ਅਸੀਂ ਗੱਲ ਕਰੀਏ ਤੇ 1000 ਤੋਂ ਨੀਚੇ ਵਾਲੀ ਆਈਟਮ ਪਹਿਲਾਂ ਵੀ 5% ਸੀਗੀ ਤੇ ਹੁਣ ਵੀ 5% ਹੀ ਰਹੇਗੀ। ਤੇ 2500 ਤੋਂ ਪਲੱਸ ਆਈਟਮਸ ਪਹਿਲਾਂ 80 12% ਟੈਕਸ ਸਲੈਬ ਦੀ ਆਉਂਦੀ ਸੀ, ਹੁਣ ਉਹ 5% ਦੇ ਸਲੈਬ ਤੇ ਆਏਗੀ ਤੇ ਮਿਡਲ ਕਲਾਸ ਵਰਕਰਸ ਨੂੰ ਬੈਨੀਫਿਟ ਹੋਏਗਾ। ਤੇ 18 ਪਲੱਸ ਜਿਹੜੇ ਹੋਣਗੇ, 25% 100 ਤੋਂ ਅਬਵ ਹੋਣਗੇ, 18% ਤੇ ਆਉਣਗੇ ਸਲੈਬ। ਜਿਹੜਾ ਮਿਡਲ ਕਲਾਸ ਵਰਕਰ ਹੈ, ਉਹ ਹੁਣ ਪਰਚੇਸ ਕਰੇਗਾ, ਉਹਦੇ ਸੇਵਿੰਗਸ ਹੋਏਗੀ, ਉਹ 85% ਦੇ ਸਲੈਬ ਤੇ ਰਹੇਗਾ।
ਫਾਇਦਾ ਹੋਇਆ ਤੁਹਾਨੂੰ?
ਦੇਖੋ ਜੀ, ਫਾਇਦਾ ਤਾਂ ਹਰ ਪਾਸੇ ਹੈ। ਹੈਲਥ ਦਾ ਆਪਾਂ ਗੱਲ ਕਰੀਏ, ਉਹ 'ਚ 0% ਟੈਕਸ ਬੈਨੀਫਿਟ, 0% ਟੈਕਸ ਸਲੈਬ ਹੈ। ਹੈਲਥ ਦਾ ਚਾਰਜੇਸ ਜਿਹੜੇ ਲੱਗਦੇ ਸੀ, ਉਹ ਥੋੜਾ ਡਿਟੀਰੀਅਸ ਹੋਏਗਾ। ਜਿਹੜੇ ਵੀ ਸਾਡਾ ਪ੍ਰੀਮੀਅਮ ਜਾਂਦਾ ਸੀ ਹੈਲਥ ਦੇ ਕੁਝ ਵੀ ਜਾਂਦਾ ਸੀਗਾ, 0% ਤੇ ਆਏਗਾ। ਤੇ ਡੇਅਰੀ ਪ੍ਰੋਡਕਟਸ ਤੇ ਜਾਂ ਕਲੋਥਿੰਗ ਤੇ ਕੁਝ ਬੈਨੀਫਿਟ ਤਾਂ ਹੈਗਾ ਜੀ ਹੁਣ।
ਅੱਛਾ, ਜਿਹੜੇ ਕੱਪੜੇ ਨੇ, ਕੱਪੜਿਆਂ ਦੇ ਉੱਤੇ ਵੀ ਹੋਣਾ ਚਾਹੀਦਾ ਕਿ ਨਹੀਂ?
ਕੱਪੜਾ ਤੇ 5% ਦਾ ਦੇਖੋ, 1000 ਦੇ ਨੀਚੇ 5% ਸੀਗਾ, ਉਹ 5% ਹੀ ਹੈ। ਲੇਕਿਨ ਥੋੜਾ ਬੈਨੀਫਿਟ ਅਸੀਂ ਵੀ ਚਾਹੁੰਦੇ ਸੀ ਸਾਨੂੰ ਵੀ ਥੋੜਾ ਬੈਨੀਫਿਟ ਮਿਲੇ, ਲੇਕਿਨ ਉਹਨਾਂ ਨੇ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਅਗਲਾ ਨੈਕਸਟ ਸਟੈਪ ਸਾਰੇ ਪਾਸੇ ਸਾਰੇ ਵਰਕਰਸ ਨੂੰ ਕਾਊਂਟ ਕਰਕੇ ਸਾਰੇ ਮਿਡਲ ਕਲਾਸ ਜਿਹੜੇ ਹੈਗੇ ਆ ਰੈਡੀਮੇਡ ਗਾਰਮੈਂਟਸ, ਉਹਨਾਂ ਵੀ ਧਿਆਨ ਰੱਖ ਕੇ ਥੋੜਾ ਟੈਕਸ ਲੈਬਸ ਘਟਾਇਆ ਜਾਏ।
ਤਾਂ ਬਿਲਕੁਲ ਐਸਾ ਨਾ ਕਿ ਹਨੀ ਖੰਨਾ ਜੀ, ਜੋ ਕਿ ਕੱਪੜਾ ਵਪਾਰੀ ਵੀ ਨੇ ਤੇ ਹੋਲਸੇਲ ਰਿਟੇਲ ਦਾ ਕੰਮ ਕਰਦੇ ਨੇ, ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਬਾਕੀ ਚੀਜ਼ਾਂ ਦੇ ਵਿੱਚ ਕਟੌਤੀ ਤਾਂ ਕੀਤੀ ਗਈ, ਪਰ ਕੱਪੜਿਆਂ ਦੇ ਪਰਸੈਂਟੇਜ ਵਿੱਚ ਵੀ ਜਾਂ ਰੇਟਾਂ ਦੇ ਵਿੱਚ ਵੀ ਕਟੌਤੀ ਕਰਨੀ ਚਾਹੀਦੀ ਸੀ। ਤੁਹਾਡੇ ਕੀ ਸੁਝਾਅ ਆ, ਸਾਨੂੰ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਜੁੜੇ Ludhiana Live ਨਾਲ, ਯੂਮ ਰਿਪੋਰਟ ਧੰਨਵਾਦ।